ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਬਾਬਾ ਬੀੜ ਬਾਬਾ ਬੁੱਢਾ ਸਾਹਿਬ ਜੀ। ਗੁਰਮੁਖ ਬੁੱਢੇ ਕਦੇ ਨਾਹੀ ਜਿਨ ਅੰਤਰ ਸੁਰਤ ਗਿਆਨ, ਜੋ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਹਿਲੇ ਹੈੱਡ ਗ੍ਰੰਥੀ ਥਾਪੇ ਗਏ ਸਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਪਾਸੋਂ। ਜਦੋਂ ਸ੍ਰੀ ਹਰਿਮੰਦਰ ਸਾਹਿਬ ਵਿੱਚ ਪ੍ਰਕਾਸ਼ ਕੀਤਾ ਗਿਆ ਸੀਗਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਪਹਿਲੇ ਹੈੱਡ ਗ੍ਰੰਥੀ ਦੇ ਤੌਰ 'ਤੇ ਉਹਨਾਂ ਨੂੰ ਥਾਪਿਆ ਸੀਗਾ। ਸੋ ਇਹ ਪਾਵਨ ਸਥਾਨ ਉਹ ਹੈ, ਇੱਥੇ ਬੀੜ ਬਾਬਾ ਬੁੱਢਾ ਜੀ, ਇੱਥੇ ਬਹੁਤ ਘਣਾ ਗਹਿਰਾ ਜੰਗਲ ਹੁੰਦਾ ਸੀਗਾ। ਬਾਬਾ ਬੁੱਢਾ ਜੀ ਕਿਰਤੀ ਸਨ। ਬਾਬਾ ਬੁੱਢਾ ਜੀ ਜੱਟ ਜ਼ਿਮੀਂਦਾਰ ਸਨ ਤੇ ਆਪਣੀ ਖੇਤੀਬਾੜੀ ਦਾ ਕੰਮ ਕਰਦੇ ਸਨ। ਇਸ ਸਥਾਨ 'ਤੇ ਬਾਬਾ ਜੀ ਜੋ ਖੇਤਾਂ ਦੇ ਵਿੱਚ ਕੰਮ ਕਰਦੇ ਹੁੰਦੇ ਸਨ। ਤਾਂ ਇੱਕ ਦਿਨ ਮਾਤਾ ਗੰਗਾ ਜੀ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ, ਆਪਣੇ ਘਰ 'ਤੇ ਵੀ ਤੁਸੀਂ ਕਿਰਪਾ ਕਰੋ, ਸਾਡੇ ਘਰ ਵੀ ਇੱਕ ਸੰਤਾਨ ਹੋਣੀ ਚਾਹੀਦੀ ਹੈ। ਤਾਂ ਉਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਾਬਾ ਬੁੱਢਾ ਜੀ ਪਾਸ ਸੇਵਾ ਕਰਨ ਵਾਸਤੇ ਮਾਤਾ ਗੰਗਾ ਜੀ ਨੂੰ ਪ੍ਰੇਰਨਾ ਕੀਤੀ ਕਿ ਤੁਸੀਂ ਚਾਹੁੰਦੇ ਹੋ ਕਿ ਸਾਡੇ ਘਰ ਵੀ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਤਾਂ ਜਾਓ ਬੀੜ ਬਾਬਾ ਬੁੱਢਾ ਸਾਹਿਬ ਜੀ, ਉੱਥੇ ਕਿਸੇ ਮਹਾਂਪੁਰਸ਼ਾਂ ਦੀ ਸੇਵਾ ਕਰੋ, ਉਹਨਾਂ ਦੀ ਸੇਵਾ ਕਰੋ, ਤਾਂ ਤੁਹਾਡੀ ਮਨੋਕਾਮਨਾ ਪੂਰੀ ਹੋਵੇਗੀ। ਤਾਂ ਮਾਤਾ ਗੰਗਾ ਜੀ ਇੱਥੇ ਮਿੱਸੇ ਪ੍ਰਸ਼ਾਦੇ, ਲੱਸੀ ਦਾ ਕੁੱਜਾ ਤੇ ਗੰਢਾ ਅਚਾਰ ਇੱਥੇ ਲੈ ਕੇ ਆਏ ਸਨ। ਤੇ ਬਾਬਾ ਬੁੱਢਾ ਜੀ ਨੂੰ ਜਦੋਂ ਇਹ ਲੰਗਰ ਛਕਾਇਆ ਤੇ ਬਾਬਾ ਬੁੱਢਾ ਜੀ ਜੋ ਪ੍ਰਸੰਨ ਹੋ ਕੇ ਮਾਤਾ ਜੀ ਨੂੰ ਬਖਸ਼ਿਸ਼ ਕਰਦੇ ਨੇ ਕਿ ਮਾਤਾ ਜੀ, ਬੜਾ ਪ੍ਰਸੰਨ ਕੀਤਾ ਹੈ, ਤੁਹਾਡੇ ਘਰੇ ਸਤਿਗੁਰੂ ਜੀ ਕਿਰਪਾ ਕਰਨਗੇ, ਅਕਾਲ ਪੁਰਖ ਦੀ ਰਹਿਮਤ ਹੋਣੀ ਹੈ। ਸੋ ਤੁਹਾਡੇ ਘਰੇ ਇੱਕ ਐਸਾ ਯੋਧਾ ਬਾਲਕ ਸੂਰਮਾ ਜੋ ਘਰੇ ਜਨਮ ਲਵੇਗਾ, ਅਵਤਾਰ ਲਵੇਗਾ, ਕਿ ਜਿਹੜਾ ਮੁਗਲਾਂ ਦੇ ਸਿਰ ਇਸ ਗੰਢੇ ਦੀ ਨਿਆਈਂ ਭੰਨੇਗਾ। ਜਦੋਂ ਬਾਬਾ ਬੁੱਢਾ ਜੀ ਨੇ ਗੰਢਾ ਮੁੱਕੀ ਮਾਰ ਕੇ ਭੰਨਿਆ, ਉਦੋਂ ਮਾਤਾ ਗੰਗਾ ਜੀ ਨੂੰ ਵਰ ਦਿੱਤਾ ਕਿ ਤੁਹਾਡੇ ਘਰ ਵੀ ਇੱਕ ਸੂਰਮਾ ਪੁੱਤਰ ਜਨਮ ਲਵੇਗਾ, ਜੋ ਮੁਗਲਾਂ ਦੇ ਸਿਰ ਇਸ ਤਰ੍ਹਾਂ ਗੰਢੇ ਦੀ ਨਿਆਈਂ ਭੰਨੇਗਾ। ਇਹ ਉਹ ਪਾਵਨ ਸਥਾਨ ਹੈ ਬਾਬਾ ਬੁੱਢਾ ਜੀ। ਸਾਧ ਸੰਗਤ ਜੀ, ਉਹ ਕਰੋ ਦਰਸ਼ਨ ਜੀ ਤੇ ਕਮੈਂਟ ਵਿੱਚ ਵਾਹਿਗੁਰੂ ਲਿਖੋ। ਇਸ ਵੀਡੀਓ ਨੂੰ ਕਿਵੇਂ ਤੁਹਾਨੂੰ ਵੀਡੀਓ ਚੰਗੀ ਲੱਗੀ, ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਕਰੋ ਅਤੇ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।